ਮੁੰਡੇ ਪੁੱਜ ਗਏ ਇਧਰਲੀ ਸਾਈਡ। ਲੈ ਵੀ ਜਾਦੂ ਲਿਖ ਲਾ ਭਰਾ, ਆਹ ਜਿਹੜਾ ਤੇਰੇ ਸੱਜੇ ਹੱਥ ਭਦੌੜ ਹੈ, ਇਧਰ ਬੀਰੂ ਵਾਲੇ ਕੁੜੀ ਦੀ ਟੀਮ ਹੈ। ਪਹਿਲੀ ਕਬੱਡੀ ਭਦੌੜ ਵਾਲਾ ਮੁੰਡਾ ਪਾ ਰਿਹਾ ਗਰਾਊਂਡ ਤੋਂ ਬਾਹਰ। ਵੀਰ ਜੀ, ਆ ਮੈਚ ਪਰੇਡ ਫਿਰ ਜੱਸੇ ਇੱਕ ਮਿੰਟ ਸਨਮਾਨ ਕਰਾ ਦਈਏ, ਬਰਾੜ ਸਾਹਿਬ ਸਨਮਾਨ ਕਰਾ ਦਈਏ। ਲੈ ਵੀ ਲੱਖਿਆ ਚੌਂਤੀ ਵਾਲਿਆ, ਸੁੱਖੇ ਬਾਈ ਦਾ ਸਨਮਾਨ ਹੋ ਰਿਹਾ ਭਰਾ ਸਾਡੇ ਦਾ। ਗਰਾਊਂਡ ਕਲੀਅਰ ਕਰਕੇ ਆਪਾਂ ਕਬੱਡੀ ਪਾਉਣੀ ਹੈ, ਗਰਾਊਂਡ ਕਲੀਅਰ ਕਰਕੇ ਰੇਡ ਪਾਉਣੀ ਹੈ। ਅਗਲਾ ਮੈਚ ਉਹ ਵੀ ਕਰਨੀ ਸਰ ਤੇ ਪਤਰੌੜਾ, ਅਯਾਲਕੀ ਦੇ ਖਿਆਲੀ ਵਾਲਾ ਜੇਤੂ ਖੇਡੂ ਮੱਲੇ ਕਾ ਨਾਲ ਟੀਮਾਂ ਨੋਟ ਕਰ ਲੈਣਗੀਆਂ। ਲਓ ਸਾਹਮਣੇ ਪਹਿਲੀ ਕਬੱਡੀ ਪਾਉਣ ਲਈ ਭੰਦੌੜ ਵਾਲਾ ਗੱਭਰੂ ਸੰਗਰੂਰ ਵਾਲਾ, ਜਿਹਨੇ ਪਹਿਲੀ ਕਬੱਡੀ ਪਾਈ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ। ਸਿਰੇ ਦਾ ਮੈਚ ਮੇਰੇ ਮਿੱਤਰੋ। ਬਿੱਲਾ ਪੁੱਜਾ ਹੋਇਆ ਬਰਨਾਲੇ ਵਾਲਾ ਕਿ ਮੋਟਰ ਮਿੱਤਰਾਂ ਦੀ, ਚੱਲ ਬਰਨਾਲੇ ਚੱਲੀਏ, ਭਾੜਾ ਨਹੀਂ ਲੱਗਣਾ ਬੈਠਣ ਦੀ ਕਰ ਬੱਲੀਏ। ਆਹ ਰਣਜੀਤ ਹੈ, ਇਹਦਾ ਬੀਰੂ ਵਾਲਾ ਗੁੜਾ ਪਿੰਡ ਹੈ, ਜਿਹਨੇ ਟਰਾਈ ਕੀਤੀ ਹੈ, ਪਰ ਪਹਿਲਾ ਨੰਬਰ ਜਿਹੜਾ ਰੇਡਰ ਦਾ ਪੁਆਇੰਟ ਧਾਵੀ ਦਾ। ਕ੍ਰਿਸ਼ਨ ਨੇਜੇ ਢਿੱਲੇ ਕਲਾਂ ਵਾਲਾ ਵੀਰੂ ਵਾਲੀ ਟੀਮ ਦੇ ਲਈ ਕਬੱਡੀ ਪਾ ਰਿਹਾ ਹੈ। ਲੈ ਵੀ ਲੱਖਿਆ ਕਰਦੇ ਗੱਲ ਸੁਣਿਆ ਵੀਰ।
ਲਾਓ ਸਾਹਮਣੇ ਮੈਂ ਤੱਕਾ ਵੀ ਕ੍ਰਿਸ਼ਨ ਕਹਿੰਦੇ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਖੇਡ ਗਰਾਊਂਡ ਦੇ ਅੰਦਰ। ਉਧਰਲੇ ਪਾਸੇ ਬਨਵਾਰੀ ਲਾਲ ਜੀ ਕਾਸਰੀਆਂ ਅੱਜ ਦੀ ਖੇਡ ਕਬੱਡੀ ਲਈ ਪੰਜ ਸੌ ਦੇ ਵੱਡੇ ਮਾਨ ਸਨਮਾਨ, ਵੱਡਾ ਧੰਨਵਾਦ ਕਰਦੇ ਪਵਨ ਕੁਮਾਰ ਜੀ ਜੀਐਸਐਸ ਵਾਲੇ, ਪੰਜ ਸੌ ਦਾ ਵੱਡਾ ਸਹਿਯੋਗ ਹੈ। ਪਰ ਸਾਹਮਣੇ ਕ੍ਰਿਸ਼ਨ ਨੂੰ ਕਹਿੰਦੇ ਪੈਂਦੀ ਰੇਡ ਤੇ ਆਓ ਕਦੇ ਗੁੱਟ ਫੜ ਕੇ ਮੁੰਡਾ ਟਰਾਈ ਕਰਦਾ ਹੈ, ਪਰ ਸਾਹਮਣੇ ਮੈਂ ਦੇਖਦਾ ਵੀ ਇੱਕ ਵਧੀਆ ਪੁਆਇੰਟ ਦੇ ਵਾਧੇ ਜਿਹੜੇ ਕਰ ਦਿੱਤੇ ਹੈ ਜਗਦੀਸ਼ ਜੀ ਕਾਸ਼ਰੀਆਂ ਸਾਹਿਬ, ਪੰਜ ਸੌ ਦੇ ਵੱਡੇ ਸਹਿਯੋਗ ਨੇ ਕਿਤੇ ਅੱਜ ਦੇ ਖੇਡ ਕਬੱਡੀ ਦੇ ਲਈ। ਤੇ ਖੱਟੂ ਸਿੰਘ ਜੀ ਇੱਕ ਸੌ ਰੁਪਿਆ, ਰਾਜਾ ਸਿੰਘ ਜੀ ਮਿਸਤਰੀ ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਸਹਿਯੋਗ ਹੈ। ਆਓ ਸਾਹਮਣੇ ਪਈ ਹੋਈ ਰੇਡ ਹੈ, ਇਹਦਾ ਸਮੁੰਦਰ ਕੱਦ ਹੈ। ਆਓ ਦੇਖਦੀ ਚਾਰ ਜਾਫੀਆਂ ਤੇ ਧਾਵਾ ਬੋਲ ਦਿੱਤਾ ਹੈ। ਹੁਣ ਕਿਹੜਾ ਡੱਕ ਪਾਉਂਦਾ, ਕਿਹੜਾ ਜੱਫਾ ਲਾਉਂਦਾ, ਵੀ ਤੱਕ ਤੱਕ ਕਿਹਨੂੰ ਫਿਰ ਨਜ਼ਾਰਾ ਆਉਂਦਾ। ਲਓ ਸਾਹਮਣੇ ਪੈਂਦੀ ਹੋਈ ਰੇਡ ਹੈ, ਉਧਰ ਚਾਰ ਸਟਾਪਰ ਤਿਆਰ ਬਰ ਤਿਆਰ ਹੈ। ਉਹ ਭਦੌੜ ਵਾਲਿਆ ਹੋ ਤਗੜਾ।
ਗੁਰਦਾਸ ਹੈ, ਗੁਰਦਾਸ ਮਾਨ ਕਿ ਮਰ ਜਾਣਿਆ ਮਾਨਾ ਓਏ। ਆਹ ਗੁਰੂ ਦੀ ਸਿੱਖੀ ਬੜੀ ਨਿਆਰੀ। ਗੁਰਦਾਸ ਤੇ ਕਾਲਾ ਭੰਦੌੜ ਪਈ ਹੋਈ ਟੱਕਰ ਤੇ ਨੰਬਰ ਰੇਡਰ ਦਾ ਸੇਵਕ ਹੈ ਬਾਈ। ਬਾਲੇ ਆ ਵੀਰ ਬਣ ਕੇ ਕੈਮਰੇ ਵਾਲੇ ਇੱਕ ਅੱਧਾ ਤੇ ਲੱਖਿਆ ਆਪਾਂ ਵੀ ਇੱਕ ਡੀਜ ਤੁਰ ਫਿਰ ਕੇ। ਵੀਰ ਵਾਲਾ ਗੁੜਾ ਪਿੰਡ ਹੈ, ਡੀਏਵੀ ਮਾਲਵਾ ਕਾਲਜ ਦੇ ਪ੍ਰੋਫੈਸਰ ਮਦਨ ਲਾਲ ਡਡਵਿੰਡੀ ਵਾਲਾ ਤੋਂ ਸਿੱਖੇ ਦਾ ਪੇਜ, ਮੱਲੀ ਵਾਲੇ ਜਗਦੀਪ ਦਾ ਯਾਰ ਕਬੱਡੀ ਪਾਉਣ ਲਈ ਵੱਧ ਗਿਆ। ਆਓ ਜੀ ਕਰਨੀ ਸਰ ਤੇ ਪਤਰੌੜਾ, ਅਯਾਲਕੀ ਦੇ ਖਿਆਲੀ ਵਾਲਾ, ਜਿਹੜੀ ਜਿੱਤ ਗਈ ਉਹ ਮੱਲੇ ਨਾਲ ਖੇਡੂ ਮੇਰੇ ਮਿੱਤਰੋ। ਆਹ ਪੈਂਦੀ ਰੇਡ ਹੈ, ਲੱਗਦਾ ਜ਼ੋਰ ਮੇਰੇ ਮਿੱਤਰੋ, ਵੱਜਦੇ ਧੱਕੇ, ਨੰਬਰ ਰੇਡਰ ਦਾ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ। ਸਾਊਂਡ ਵਾਲਿਆ ਵਧਾਰੇ ਥੋੜੀ ਜਿਹੀ ਵੇਸ ਤੇ ਕਰਦੇ ਆਵਾਜ਼ ਭਰਾ ਮੇਰੇ। ਐਨ ਸਿਰੇ ਦਾ ਮੈਚ ਆ। ਆਹ ਕੁਲਵਿੰਦਰ ਇਸ ਸਮੇਂ ਭੰਦੌੜ ਵਾਲਾ ਮੁੰਡਾ ਕਹਿੰਦੇ ਬਰਨਾਲੇ ਵਾਲਾ ਕਬੱਡੀ ਪਾ ਰਿਹਾ। ਬਸ ਇੱਥੇ ਜੇ ਠੀਕ ਆ ਭਰਾ, ਪੈਂਦੀ ਰੇਡ ਹੈ, ਚਾਰ ਛੋਰੇ ਹਰਿਆਣੇ ਕੇ ਤਿਆਰ ਹੈ। ਆਓ ਰਣਜੀਤ ਮੇਰੇ ਵੀਰੋ ਕਰਦਾ ਕੋਸ਼ਿਸ਼ ਹੈ, ਪਰ ਨੰਬਰ ਜਿਹੜਾ ਇਸ ਸਮੇਂ ਰੇਡਰ ਦਾ ਹੈ, ਪੁਆਇੰਟ ਧਾਵੀ ਦਾ। ਰੇਡ ਕ੍ਰਿਸ਼ਨ ਦੀ ਬੋਲ ਲੱਖੇ ਵੀਰ ਦੇ।
ਲਾਓ ਸਾਹਮਣੇ ਕ੍ਰਿਸ਼ਨ ਕਹਿੰਦੇ ਕਬੱਡੀ ਪਾ ਰਿਹਾ, ਇੱਕ ਪਾਸੇ ਮੁੰਡੇ ਹਰਿਆਣੇ ਵਾਲੇ ਆ। ਲਾਓ ਸਾਹਮਣੇ ਗੱਲ ਅਰਜਨ ਭਦੌੜ ਵਾਲ ਦੀ ਚੱਲੀ, ਲੋਕਾਂ ਦੇ ਚ ਇੱਕ ਵਿਸ਼ਾ ਕਹਿੰਦੇ ਬਣ ਗਿਆ, ਪਰ ਸਾਹਮਣੇ ਕ੍ਰਿਸ਼ਨ ਆਹ ਕਰੀ ਜਾਂਦਾ ਹੈ ਟਰਾਈ, ਮੁੰਡਾ ਬਾਟਾਂ ਵੜਦਾ ਜਾਂਦਾ ਹੈ। ਵੱਡਾ ਪੁਆਇੰਟ ਕਿਤੇ ਆਪਣੀ ਟੀਮ ਦੇ ਖਾਤੇ ਜਿਹੜਾ ਜੋੜ ਦਿੱਤਾ ਹੈ ਵੀ ਅੰਨਾ ਬੰਦਾ ਰਾਹ ਜੇ ਪੁੱਛੇ ਫਿਰ ਪੁੱਠੇ ਰਸਤੇ ਲਾਈਏ ਨਾ, ਵੈਰੀ ਦੇ ਕਰ ਕਹਿਣ ਸਿਆਣੇ ਕਦੇ ਭੁੱਲ ਕੇ ਖਾਣਾ ਖਾਈਏ ਨਾ, ਵੀ ਦੋ ਰੱਸੀ ਦਾ ਸੱਪ ਬਣਾਵੇ ਕਦੇ ਗੱਲ ਕਿਸੇ ਨੂੰ ਦਸੀਏ ਨਾ, ਇੱਕ ਕਿਸੇ ਦੀ ਕਰੋ ਨਾ ਚੁਗਲੀ ਇੱਕ ਮਾੜੇ ਤੇ ਹੱਸੀਏ ਨਾ। ਲਾਓ ਸਾਹਮਣੇ ਸਮੁੰਦਰੀਆ ਕੱਦ, ਇਹ ਭਦੌੜ ਵਾਲਾ ਕਿਤੇ ਕਬੱਡੀ ਪਾ ਰਿਹਾ, ਪਰ ਸਾਹਮਣੇ ਮੈਂ ਦੇਖਦਾ ਵੀ ਉਧਰ ਮੁੰਡਾ ਕਰਦਾ ਟਰਾਈ ਕਿ ਮੈਂ ਮਿੱਟੀ ਮੇਰੀ ਜਾਤ ਮਿੱਟੀ ਮੇਰਾ ਬਾਬਲ ਮਿੱਟੀ ਖਾਣਾ, ਕਿ ਜਦ ਮਿੱਟੀ ਨੇ ਮਿੱਟੀ ਜੰਮੀ ਫਿਰ ਟੁਕ ਟੁਕ ਬਹਿਣ ਮਕਾਣਾ, ਕਿ ਮਿੱਟੀ ਉੱਡੀ ਮਿੱਟੀ ਨਿਕਲੀ ਤੇ ਮਿੱਟੀ ਮੇਰਾ ਘਰਾਣਾ, ਇਸ ਜਵਾਨੀ ਨੇ ਮੰਗੇ ਬਈ ਵਾਹ ਲੱਗਿਆ ਉੱਡ ਜਾਣਾ।
ਵਾਹ ਲੱਗਿਆ ਉੱਡ ਜਾਣਾ ਨਹੀਂ ਮਿੱਟੀਏ, ਵਾਹ ਲੱਗਿਆ ਉੱਡ ਜਾਣਾ। ਸੇਵਕ ਸਿੰਘ ਹੈ, ਵੀਰੂ ਵਾਲਾ ਗੁੜਾ ਪਿੰਡ ਹੈ, ਜ਼ਿਲ੍ਹੇ ਸਰਸੇ ਦੀ ਧਰਤੀ ਹੈ। ਹਾਉ ਕਬੱਡੀ ਮੁੰਡੇ ਨੇ ਪਾਤੀ ਹੈ। ਨੰਬਰ ਇਸ ਸਮੇਂ ਰੇਡਰ ਦਾ, ਹਾਉ ਪੁਆਇੰਟ ਇਸ ਸਮੇਂ ਧਾਵੀ ਦਾ। ਅਗਲੀ ਕਬੱਡੀ ਪਾਉਂਦੇ ਲਈ ਕੁਲਵਿੰਦਰ ਭੰਦੌੜ ਵਾਲਾ ਫੇਰ ਤੁਰ ਪਿਆ ਮੇਰੇ ਮਿੱਤਰੋ। ਪੈਂਦੀ ਰੇਡ ਹੈ, ਚਾਰ ਜਾਫੀ ਤਿਆਰ ਹੈ ਕਿ ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਦੁਨੀਆ ਵੇਂਦੀ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਰਾਜਸਥਾਨ ਦੀ ਧਰਤੀ ਹੈ, Ayalki ਪਿੰਡ ਹੈ, ਡਿਸਟ੍ਰਿਕਟ ਹਨੂਮਾਨਗੜ੍ਹ, ਪੀਲੀ ਗੰਗਾ ਮੰਡੀ ਇਲਾਕੇ 'ਚ ਲੱਗੀ ਹੋਈ ਰੌਣਕ ਹੈ ਮੇਰੇ ਮਿੱਤਰੋ। ਆਓ ਰਣਜੀਤ ਸਿੰਘ ਨਾਮ ਹੈ, ਵੀਰੂ ਵਾਲਾ ਪਿੰਡ ਤੇ ਬੜੀ ਭੈੜੀ ਹਿੰਡ, ਪਰ ਨੰਬਰ ਭੰਦੌੜ ਵਾਲੇ ਦਾ। ਕ੍ਰਿਸ਼ਨ ਨੇਜੇ ਡਿੱਲੇ ਕਲਾਂ ਵਾਲਾ ਕਬੱਡੀ ਫੇਰ ਪਾ ਰਿਹਾ ਹੈ।
ਆਓ ਸਾਹਮਣੇ ਫੇਰ ਆ ਗਿਆ ਇਹ ਕ੍ਰਿਸ਼ਨ ਹੈ ਕਹਿੰਦੇ। ਆਓ ਕਹਿੰਦੇ ਮੁੰਡੇ ਹਰਿਆਣੇ ਵਾਲੇ ਦੀ ਚਰਚਾ, ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਹਰਿਆਣੇ ਦੀ ਮਹਿੰਗੇ ਮੁੱਲ ਦੀ ਟੱਕਰ ਹੈ, ਪਰ ਕ੍ਰਿਸ਼ਨ ਆਓ ਕਹਿੰਦੇ ਝਾਂਜਰਾਂ ਵਾਲਾ ਗੱਟਾ ਕੈਚ ਹੋ ਗਿਆ। ਅੱਜ ਲਾਈਟਾਂ ਦੇ ਰੋਸ਼ਨੀ ਦੇ ਵਿਚਕਾਰ ਅੱਜ ਦਾ ਖੇਡ ਕਬੱਡੀ ਕੱਪ ਕਹਿੰਦੇ Ayalki ਦੀ ਧਰਤੀ, ਬਾਬਾ ਗੁਰਮੁਖ ਦਾਸ ਦੀ ਅਪਾਰ ਕਿਰਪਾ। ਲਾਓ ਸਾਹਮਣੇ ਕਬੱਡੀ ਦਾ ਆਓ ਦੇਖਦੇ ਵੀ ਮੁੰਡਾ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ।
ਕਾਲਾ ਭੰਦੌੜ ਵਾਲਾ ਕਾਲਾ ਰੇਡ ਪਾ ਰਿਹਾ। ਬੱਚਿਓ ਬਹਿ ਜਾਓ, ਜਿਹੜੇ ਸਟੇਜ ਦੇ ਅੱਗੇ ਬੱਚੇ ਖੜੇ ਹੋ ਬਹਿ ਜਾਓ ਭਰਾ ਬਣ ਕੇ। ਕੀ ਡਿਸਪਿਊਟ ਹੈ ਜੀ? ਵੀਰੂ ਵਾਲੀ ਟੀਮ ਦਾ ਆਬਜੈਕਸ਼ਨ ਹੈ ਭੰਦੌੜ ਦੀ ਟੀਮ ਉੱਪਰ। ਕੋਈ ਕਮੇਟੀ ਵਾਲਾ ਵੀਰ ਗੇਜਾ ਜਾਂ ਬੱਬੀ ਸਾਨੂੰ ਮਿਲੇ ਗਰਾਊਂਡ ਜਾ ਕੇ ਵੀ ਮੈਚ ਚਲਾਉਣਾ ਜਾਂ ਕਿਵੇਂ ਯਾਰ।
ਹੈਲੇ ਮੈਂ ਬੇਨਤੀ ਕਰਾਂ ਇੱਧਰਲੇ ਪਾਸੇ ਜਿਹੜਾ ਆਬਜੈਕਸ਼ਨ ਕੀਤਾ ਜਾ ਰਿਹਾ ਹੈ, ਆਪਾਂ ਜਿਹੜਾ ਆਬਜੈਕਸ਼ਨ ਕਲੀਅਰ ਕਰੀਏ।
ਪ੍ਰੋਫੈਸਰ
ਮੇਰੀ ਬੇਨਤੀ ਅੰਗਰੇਜ਼ ਗੇਜੇ ਭਰਾ ਉਹਨਾਂ ਨੂੰ।
ਚਲੋ ਮੈਚ ਪੂਰਾ ਹੋਣ ਦਿਓ ਜੀ, ਉਹ ਤੋਂ ਬਾਅਦ ਜੇ ਹੋਏ ਆਪਾਂ ਲਾਈਵ ਦੇਖ ਕੇ ਜਿਹੜਾ ਉਹ ਕਮੇਟੀ ਵਾਲੇ ਵੀਰ ਇਹਨਾਂ ਦਾ ਇਤਰਾਜ਼ ਮੰਨ ਲੈਣ ਜੀ। ਜਿਹੜਾ ਗਲਤ ਹੋਇਆ ਗੇਜਾ ਫਿਰ ਉਹਨੂੰ ਵੀਰ ਟੀਮ ਨੂੰ ਕੱਟਣਾ ਪਊਗਾ। ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਵਿੱਚ ਆ ਜਾਣ। ਉਹ ਆ ਗਿਆ ਗੇਜਾ ਬਾਈ, ਗੱਲ ਕਰ ਲਓ ਤੁਸੀਂ ਆਪ। ਕਰਨੀ ਸਰ ਤੇ ਪਤਰੌੜਾ, Ayalki ਤੇ ਖਿਆਲੀ ਵਾਲਾ, ਮੱਲੇਕਾਂ ਤੇ ਆਹ ਮੈਚ ਦੀ ਜੇਤੂ।
ਆ ਫਿਰ ਹੁਣ ਮੈਂ ਬੇਨਤੀ ਕਰਾਂਗਾ ਵੀ ਕਰਨੀ ਸਰ ਤੇ ਪਤਰੋੜਾ ਇਹ ਦੋਨੇ ਟੀਮਾਂ ਚੱਲ ਕੇ ਜਿਹੜੀਆਂ ਜਲਦੀ ਖੇਡ ਗਰਾਊਂਡ ਦੇ ਅੰਦਰ ਆ ਜਾਣੀਆਂ, ਕਰਨੀ ਸਰ ਤੇ ਪਤਰੋੜਾ।
ਭਰਾ ਤੁਸੀਂ ਸਾਡੇ ਵੀਰ ਹੋ, ਸਾਡੇ ਪਿਆਰ ਦੇ ਨਾਲ ਕੋਈ ਗੱਲ ਨਹੀਂ ਭਰਾ ਹੋ, ਸਾਰੇ ਕਬੱਡੀਆਂ ਦਾ ਸਤਿਕਾਰ ਹੈ।
ਕਰਾਓ ਜੀ ਮੈਚ ਸ਼ੁਰੂ, ਕਰਾਓ ਜੀ ਮੈਚ ਸ਼ੁਰੂ। ਮੈਚ ਹੋ ਜਾਣ ਦਿਓ, ਕੋਈ ਗੱਲ ਨਹੀਂ, ਮੈਚ ਸ਼ੁਰੂ ਕਰ ਦਈਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾ ਦਿਓ ਜੀ ਮੈਚ ਸ਼ੁਰੂ। ਕਰਨੀ ਸਰ ਤੇ ਪਤਰੌੜਾ, ਅਯਾਲਕੀ ਤੇ ਖਿਆਲੀ ਵਾਲਾ ਆ ਮੈਚ ਦੀ ਜੇਤੂ ਮੱਲੇਕਾਂ ਖੇਡੂਗੀ। ਟੀਮਾਂ ਜਿਹੜੀਆਂ ਹੈ ਆਪਦੇ ਆਪ ਨੂੰ ਰੈਡੀ ਕਰ ਲੈਣ। ਪਾ ਵੀ ਕਬੱਡੀ ਮੁੰਡਿਆ,
ਆਓ ਫਿਰ ਪਾ ਕਬੱਡੀ ਯਾਰਾ।
ਪਾ ਕੁਲਵਿੰਦਰਾ ਕਬੱਡੀ।
ਲਾਓ ਸਾਹਮਣੇ ਕਹਿੰਦੇ ਤਲਵਿੰਦਰ ਆ ਗਿਆ ਕਬੱਡੀ ਪਾਉਣ ਦੇ ਲਈ।
ਕਾਲਾ ਭੰਦੌੜ ਵਾਲਾ ਕਬੱਡੀ ਪਾ ਰਿਹਾ। ਖੇਡਣੀ ਹੋਵੇ ਜੇ ਕਬੱਡੀ, ਦੁੱਧ ਡੈਰੀ ਨਹੀਂ ਕਦੇ ਪਾਈ ਦਾ, ਪੋਹ ਮਾਘ ਦੇ ਮਹੀਨੇ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਦੀਆਂ ਧੁੱਪਾਂ ਵਿੱਚ ਸਹਿਣੀ ਪੈਂਦੀ ਹੈ ਕੋਚਾਂ ਦੀ ਮਾਰ ਮਿੱਤਰੋ।
ਵੀ ਤਾਂ ਜਾ ਕੇ ਬਣੀ ਦਾ ਕਬੱਡੀ ਦੇ ਸਟਾਰ ਮਿੱਤਰੋ। ਲਾਓ ਸਾਹਮਣੇ ਕਾਲਾ ਕਹਿੰਦੇ ਅਸਮੇ ਭਦੌੜ ਵਾਲਾ ਕਬੱਡੀ ਪਾ ਰਿਹਾ ਵੀ ਸੁਣ ਕਾਲਿਆ ਭਦੌੜ ਪਿੰਡ ਵਾਲਿਆ, ਉਹ ਪੈਣਾ ਅੱਜ ਮੁੱਲ ਤਾਰਨਾ, ਤੇਰੇ ਕੋਚ ਨੇ ਸਿਖਾਇਆ ਤੈਨੂੰ ਹੋਣਾ, ਫਿਰ ਕਿੱਥੇ ਕਿੱਥੇ ਟੱਚ ਮਾਰਨਾ, ਤੇਰੇ ਕੋਚ ਨੇ ਸਿਖਾਇਆ ਤੈਨੂੰ ਹੋਣਾ।
ਵੇ ਕਿੱਥੇ ਕਿੱਥੇ ਟੱਚ ਮਾਰਨਾ। ਅਗਲੇ ਮੈਚ ਲਈ ਯਾਦੂ ਤੇ ਲੱਖਾ ਰੈਡੀ ਰਹਿਣਗੇ ਭਰਾ ਸਾਡੇ। ਲੱਖੇ ਬਾਈ ਨੇ, ਯਾਦੂ ਨੇ ਸਕੋਰ ਵੀ ਲਿਖਿਆ ਯਾਰ। ਲੱਖਾ ਕੱਲ ਤੋਂ ਲੈ ਕੇ ਕਮੈਂਟਰੀ ਵੀ ਕਰ ਰਿਹਾ, ਸਕੋਰ ਵੀ ਲਿਖ ਰਿਹਾ। ਪ੍ਰੋਫੈਸਰ ਜੱਸਾ ਸਿੰਘ ਜੀ ਬਰਾੜ ਮਾਣ ਆ ਸਾਡੀ ਜ਼ਿੰਦਗੀ ਦਾ ਵੱਡਾ ਭਾਈ ਹੈ, ਨਾਲ ਰੜੇ ਵਾਲੀਆ ਕਾਲਾ ਵੀਰ ਹੈ। ਅੱਜ ਕਹਿੰਦੇ ਸਾਰੇ ਪਿੰਡ ਨੂੰ ਯਾਲਕੀ ਨੂੰ ਬਾਬਾ ਗੁਰਮੁਖ ਦਾਸ ਸਪੋਰਟਸ ਕਲੱਬ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਵੀਰੂ ਵਾਲਾ ਪਿੰਡ ਹੈ। ਆਹ ਸੇਵਕ ਦੀ ਰੇਡ ਮੇਰੇ ਮਿੱਤਰੋ, ਇਧਰਲੇ ਪਾਸੇ ਲੱਗਦਾ ਜ਼ੋਰ ਤੇ ਨੰਬਰ ਰੇਡਰ ਦਾ। ਕਲੀ ਵਾਲਾ ਵੀਰ ਸਾਡਾ ਉਹ ਢੇਰੀਆਂ ਤੇ ਚਿੱਟੀ ਕਲੀ ਪਾ ਦੇ, ਕਲੀ ਵਾਲਾ ਭਰਾ ਸਾਡਾ ਹੰਦਿਆਂ ਤੇ ਚਿੱਟੀ ਕਲੀ ਪਾ ਦੇ। ਕੁਲਵਿੰਦਰ ਤੁਰ ਪਿਆ, ਘਰ ਦੇ ਵੀ ਗੱਲ ਲਿਖਿਆ।
ਲਾਓ ਸਾਹਮਣੇ ਤਲਵਿੰਦਰ ਤੁਰ ਪਿਆ ਕਹਿੰਦੇ ਮੁੰਡਾ ਭਦੌੜ ਵਾਲਾ ਖੇਡ ਕਬੱਡੀ ਦੇ ਅੰਦਰ। ਉਧਰ ਚਾਰ ਸਟਾਪਰ ਬਿਲਕੁਲ ਤਿਆਰ ਬਰ ਤਿਆਰ ਨੇ। ਹੁਣ ਕੰਨੀ ਤੋਂ ਟੁੱਟ ਕੇ ਲੱਗਾ ਕਹਿੰਦੇ ਖੇਡ ਗਰਾਊਂਡ ਵਿੱਚ, ਪਰ ਸਾਹਮਣੇ ਤਲਵਿੰਦਰ ਅੱਜ ਕੱਲ ਖੇਡ ਕਬੱਡੀ ਦੇ ਅੰਦਰ ਮੁੰਡਾ ਤਹਿਲਕਾ ਮਚਾਈ ਜਾਂਦਾ ਹੈ। ਆਓ ਕਦੇ ਹੱਥ ਨਹੀਂ ਟਿਕਣ ਦਿੰਦਾ ਵੀ ਭਰ ਜੋਬਨ ਤੇ ਜ਼ੋਰ ਜਵਾਨੀ ਉਹ ਕਦੇ ਨਹੀਂ ਗੁੱਝੇ ਰਹਿੰਦੇ, ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ ਇਹ ਦੁਨੀਆ ਵਾਲੇ ਕਹਿੰਦੇ, ਫਿਰ ਕਿਸੇ ਦੇ ਲੇਖੀ ਕੀ ਲਿਖ ਦਿੰਦਾ। ਆਓ ਸਭ ਜਾਣਦਾ ਆਪੇ ਵੀ ਤਿੰਨ ਰੰਗ ਨਹੀਂ ਲੱਭਣੇ, ਹੁਸਨ ਜਵਾਨੀ ਤੇ ਮਾਪੇ।
ਹੁਸਨ ਜਵਾਨੀ ਤੇ ਮਾਪੇ। ਭਲਵਾਨ ਤੇ ਕ੍ਰਿਸ਼ਨ ਦੀ ਟੱਕਰ ਮੇਰੇ ਮਿੱਤਰੋ, ਹਰਿਆਣਾ ਤੇ ਪੰਜਾਬ, ਹਰਿਆਣਾ ਤੇ ਪੰਜਾਬ, ਆਹ ਵੱਡੇ ਮੱਲ ਭਿੜਦੇ ਐ। ਅਯਾਲਕੀ ਦੀ ਧਰਤੀ ਐ, ਬਾਬਾ ਗੁਰਮੁਖ ਦਾਸ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੈ ਮੇਰੇ ਮਿੱਤਰੋ। ਲਓ ਸਾਹਮਣੇ ਅਗਲੀ ਕਬੱਡੀ ਕਿਹੜੇ ਮੁੰਡੇ ਨੇ ਪਾਉਣੀ ਹੈ? ਕਾਲਾ ਭੰਦੌੜ ਵਾਲਾ ਫੇਰ ਤੁਰ ਪਿਆ। ਆਹ ਹਰਿਆਣੇ ਤੇ ਪੰਜਾਬ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਟੀਮਾਂ ਦੋਨੋਂ ਚੰਗੀਆਂ, ਕੌਣ ਖਿੱਚੂ ਗਿੱਟੇ, ਕੌਣ ਪਾਊ ਕਬੱਡੀਆਂ ਝੁਕ ਝੁਕ ਕੇ, ਜਿਹਦੇ ਪੱਟਾਂ ਵਿੱਚ ਜ਼ੋਰ ਮਿੱਤਰੋ ਉਹ ਜਾਊ ਜਿੱਤ ਕੇ। ਆਹ ਪੰਡਤ ਹੈ ਵੀਰੂ ਵਾਲੇ ਪਿੰਡ ਦਾ, ਆਹ ਸੰਦੀਪ ਸਿੰਘ ਟਰਾਈ ਕਰਦਾ ਪਰ ਨੰਬਰ ਰੇਡਰ ਦਾ। ਕਰਨੀ ਸਰ ਆ ਗਈ ਹੈ ਤੇ ਪਤਰੌੜਾ ਵੀ ਆ ਗਈ ਹੈ। ਇਹ ਵੀ ਸਿਰੇ ਦਾ ਮੈਚ ਹੋਊ ਮੇਰੇ ਮਿੱਤਰੋ। ਆਹ ਸੇਵਕ ਦਾ ਕਹਿੰਦੇ ਵੀਰੂ ਵਾਲਾ ਪਿੰਡ ਪਿੰਡ ਹੈ ਜਿਹਨੇ ਕਬੱਡੀ ਪਾਤੀ ਹੈ।
ਲਾਓ ਸਾਹਮਣੇ ਸੇਵਕ ਬੀਰੂ ਵਾਲੇ ਪਿੰਡ ਦਾ। ਆਓ ਦੇਖਦੇ ਆ ਵੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਖੇਡ ਗਰਾਊਂਡ ਦੇ ਅੰਦਰ। ਲੈ ਬਈ ਭਦੌੜ ਵਾਲਿਓ ਹੋ ਜਾਓ ਤਕੜੇ। ਆਓ ਸਾਹਮਣੇ ਟੱਕਰ ਮਹਿੰਗੇ ਮੁੱਲ ਦੀ ਕਿ ਮਹਿੰਗੇ ਮੁੱਲ ਦੀ ਟੱਕਰ ਹੈ। ਹੋ ਗਏ ਜੋਰ ਜਵਾਨਾਂ ਦੇ, ਆਓ ਦੇਖਣ ਵਾਲੇ ਹੁੰਦੇ ਯਾਰੋ ਇਹ ਜੌਹਰ ਜਵਾਨਾਂ ਦੇ, ਪਰ ਮੁੰਡਾ ਕਿਤੇ ਭੱਜ ਤੁਰਿਆ। ਆਓ ਆ ਗਿਆ ਤਲਵਿੰਦਰ ਕਿਤੇ ਕਬੱਡੀ ਪਾਉਣ ਲਈ। ਹਰਮਨ ਬੜਾ ਆਹ ਲੋਕ ਚਾਹੁੰਦੇ ਸੀ, ਆਹ ਪਿਆਰ ਦੁਨੀਆ ਚਾਹੁੰਦੀ ਸੀ। ਤਲਵਿੰਦਰ ਦੀ ਕਬੱਡੀ ਮੰਗੇ ਬਾਈ, ਕਰਿਓ ਜ਼ਿਕਰ।
ਲਓ ਕੁਲਵਿੰਦਰ ਇਸ ਸਮੇਂ ਭੰਦੌੜ ਵਾਲਾ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੰਬਰ ਜਿਹੜਾ ਇਸ ਸਮੇਂ ਰੇਡਰ ਦਾ, ਪੁਆਇੰਟ ਧਾਵੀ ਦਾ। ਨੰਬਰ ਰੇਡਰ ਦਾ ਹੈ, ਪੁਆਇੰਟ ਧਾਵੀ ਦਾ। ਅਗਲੀ ਰੇਡ ਕ੍ਰਿਸ਼ਨ ਨੇ ਫਿਰ ਪਾਤੀ ਮੇਰੇ ਪੰਜਾਬੀ ਵੀਰੋ। ਰੇਡ ਕਹਿੰਦੇ ਕ੍ਰਿਸ਼ਨ ਨੇ ਪਾ ਦਿੱਤੀ ਹੈ। ਨੰਬਰ ਜਿਹੜਾ ਇਸ ਸਮੇਂ ਰੇਡਰ ਦਾ, ਪਈ ਕਬੱਡੀ ਹੈ। ਚਾਰ ਨੇ, ਚਾਰੇ ਤਿਆਰ ਹੈ। ਆਓ ਸਾਹਮਣੇ ਲੱਗਦਾ ਜ਼ੋਰ ਮੇਰੇ ਮਿੱਤਰੋ, ਤੇ ਨੰਬਰ ਕ੍ਰਿਸ਼ਨ ਲੈ ਕੇ ਵਾਪਸ ਆ ਗਿਆ। ਵੀਰੂ ਵਾਲੀ ਟੀਮ ਦੇ ਨੰਬਰ ਦਾ ਵਾਧਾ ਹੋ ਗਿਆ। ਚੱਲ ਵੀ ਕਾਲਿਆ, ਪਾ ਮੁੰਡਿਆ ਕਬੱਡੀ। ਕਲੀ ਵਾਲੇ ਸੇਵਾਦਾਰ ਦਾ ਧੰਨਵਾਦ ਹੈ। ਸਿਰੇ ਦਾ ਮੈਚ ਮੇਰੇ ਮਿੱਤਰੋ। ਦਰਸ਼ਕੋ, ਹਜੇ ਤੇ ਬਹੁਤ ਕੁਝ ਹੋਣਾ ਇਹਦੇ ਮੇਲੇ ਤੇ, ਹਜੇ ਤੇ ਬੜਾ ਕੁਝ ਹੋਣਾ ਲੱਖਿਆ।
ਆਓ ਦੇਖ ਲੈ ਤੇ ਬੜਾ ਕੁਝ ਹੋਣਾ। ਅਸੀਂ ਤਾਂ ਜੂਸਰ ਦੇਖਾਂਗੇ ਮੰਗ ਬਾਈ ਕਿਹਦੇ ਘਰ ਦਾ ਸ਼ਿੰਗਾਰ ਬਣਦੇ ਐ। ਆਓ ਕੱਪ ਕਿਹਦੇ ਦਰਵਾਜ਼ੇ ਦਾ ਅੱਜ, ਆਓ ਕਹਿੰਦੇ ਜਾ ਕੇ ਦਰਵਾਜ਼ਾ ਚੁੰਮਦੇ। ਇਹ ਕਾਲਾ ਪਿੰਡ ਭਦੌੜ ਵਾਲਾ ਲਾਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ। ਹੁਣ ਦੇਖਦੇ ਵੀ ਬੁਰਜਾਂ ਵਰਗੇ ਚਾਰ ਜਾਫੀ ਖੜੇ ਐ, ਵੀ ਚਾਰਾਂ ਚੋਂ ਕਿਹੜਾ ਡੱਕ ਪਾਉਂਦਾ। ਲక్ష్ਮੀ ਸਟੂਡੀਓ ਵਾਲੇ ਵੀਰਾਂ ਦਾ ਅੱਜ ਕੈਮਰਾ ਦੇਖ, ਆਓ ਕਹਿੰਦੇ ਉੱਪਰ ਉਡਾਨ ਭਰੀ ਜਾਂਦਾ ਮੇਰੇ ਮਿੱਤਰੋ। ਲਾਓ ਸਾਹਮਣੇ ਕੱਲੇ ਕੱਲੇ ਦਰਸ਼ਕਾਂ ਨੂੰ ਰੂਬਰੂ ਕਰਵਾਈ ਜਾਂਦੇ ਐ। Ekam kabaddi live ਦਾ ਵੱਡਾ ਧੰਨਵਾਦ। ਸਾਹਮਣੇ ਪਈ ਹੋਈ ਕਬੱਡੀ ਕਿ ਜੰਗ ਜਿੱਤਣ ਲਈ ਦੋਸਤੋ ਜਿਹੜਾ ਹਰਦਮ ਰਹੇ ਤਿਆਰ ਹੈ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ
ਜਿਹੜਾ ਪਹਿਲਾਂ ਕਰਜੇ ਵਾਰ, ਜਿਹੜਾ ਪਹਿਲਾਂ ਕਰਜੇ ਵਾਰ। ਸੇਵਕ ਵੀਰੂ ਵਾਲੇ ਪਿੰਡ ਦਾ ਜਿਹਨੇ ਕਬੱਡੀ ਪਾਤੀ ਹੈ, ਉਧਰ ਚਾਰ ਨੇ ਭੰਦੌੜ ਪਿੰਡ ਦੇ ਮੁੰਡੇ ਸਾਹਮਣਾ ਕਰਦੇ ਐ, ਜ਼ਿਲ੍ਹੇ ਬਰਨਾਲੇ ਦੀ ਧਰਤੀ ਮੇਰੇ ਮਿੱਤਰੋ। ਆਹ ਨੰਬਰ ਰੇਡਰ ਦਾ। ਅਗਲੇ ਮੈਚ ਲਈ ਪਤਰੌੜਾ ਤੇ ਕਰਨੀ ਸਰ ਵਾਲੇ ਪੁੱਜਣ। ਲਓ ਕੁਲਵਿੰਦਰ ਨੇ ਰੇਡ ਪਾਈ ਹੈ। ਚਾਰ ਜਾਫੀ ਪੱਟਾਂ ਦੇ ਥਾਪੀਆਂ ਮਾਰਦੇ ਐ ਕਿ ਸੀ ਉਹ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਕਹਿ ਗਿਆ ਕਾਲੇ ਨੂੰ, ਅੱਜ ਨਹੀਂ ਛੱਡਣਾ ਕੋਈ ਜਮਾਨਾ। ਸੀ ਬਾਗਾ ਮਲਕਿਆਂ ਦਾ, ਲਾਉਂਦਾ ਜੱਫੇ ਗਰਮੀ ਖਾ ਕੇ, ਸਿੰਘ ਫਸਨੇ ਕੁੰਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ।
ਆਓ ਮਿੱਤਰੋ ਬਹਿ ਜਾਓ, ਬਹਿ ਜਾਓ ਗੋਡੀ ਲਾ ਕੇ, ਮੈਚ ਫਸ ਗਏ ਕੁੰਡੀਆਂ ਦੇ ਮਿੱਤਰੋ, ਬਹਿ ਜਾਓ ਗੋਡੀ ਲਾ ਕੇ। ਆਓ ਦੇਖ ਲੈ ਯੋਧਾ ਕ੍ਰਿਸ਼ਨ ਆ ਗਿਆ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਪਤਰੋੜਾਂ ਦੀ ਟੀਮ ਤੇ ਦੂਸਰੇ ਪਾਸੇ ਕਰਨੀ ਸਰ ਦਾ ਅਗਲਾ ਮੈਚ ਖੇਡਿਆ ਜਾਵੇਗਾ। ਪਰ ਕ੍ਰਿਸ਼ਨ ਵੀ ਬੜਾ ਸਮਝਦਾਰ ਜਿਹਾ ਪਲੇਅਰ ਹੈ। ਆਓ ਕਿਤੇ ਪੁਆਇੰਟ ਦੇ ਵਾਧੇ ਜਿਹੜੇ ਕਰ ਗਿਆ।
ਚੱਲ ਵੀ ਕਾਲਿਆ ਭੰਦੌੜ ਵਾਲਿਆ, ਪਾਓ ਕਬੱਡੀ ਮੁੰਡਿਆ। ਕਾਲਾ ਭੰਦੌੜ ਵਾਲਾ ਕਬੱਡੀ ਪਾਉਣ ਦੇ ਲਈ।
ਲਾਓ ਸਾਹਮਣੇ ਕਬੱਡੀ ਜਿੰਦਾਬਾਦ।
ਹਾਂ, ਇੱਕ ਸਾਡੀ ਕਮੇਟੀ ਵੱਲੋਂ ਬੇਨਤੀ ਹੈ ਵੀ ਥੋੜਾ ਜਿਹਾ ਲਿਖਣ 'ਚ ਮਿਸਟੇਕ ਹੋ ਗਈ ਹੈ। ਮੱਲੇ ਕਹਿੰਦੇ ਜੇਤੂ ਨੂੰ ਬਾਈ ਹੈ ਜੀ, ਦੋ ਮੈਚ ਹੋਣਗੇ। ਜਿਹੜੀ ਮੱਲੇ ਕਹਿੰਦੇ ਆ ਮੈਚ ਜਿੱਤੂਗੀ, ਉਹ ਦੋਨੇ ਟੀਮਾਂ ਬਾਈ 'ਚ ਹੋਣਗੀਆਂ, ਸੈਮੀ 'ਚ ਹੋਣਗੀਆਂ। ਇਹ ਸਾਡੀ ਕਮੇਟੀ ਵੱਲੋਂ ਥੋੜੀ ਜਿਹੀ ਮਿਸਟੇਕ ਹੋਈ ਹੈ, ਇਹਨੂੰ ਆਪਾਂ ਜ਼ਰੂਰ ਸੁਧਾਰ ਕਰੀਏ। ਤੋਂ ਮੈਂ ਵੀਰ ਨੂੰ ਆਖਿਆ ਵੀ ਸੀਗਾ, ਪਰ ਭਰਾ ਕਹਿੰਦਾ ਨਹੀਂ ਬਾਈ ਇਦਾਂ ਨਹੀਂ। ਚਲੋ ਕੋਈ ਗੱਲ ਨਹੀਂ, ਥੋੜੀ ਜਿਹੀ ਮਿਸਟੇਕ ਹੋਈ ਹੈ। ਜਿਹੜੀ ਆਹ ਮੈਚ ਜਿੱਤੂਗੀ ਤੇ ਮੱਲੇਕਾਂ, ਉਹ ਦੋਨੇ ਟੀਮਾਂ ਬਾਈ ਵਿੱਚ ਹੋਣਗੀਆਂ। ਇਹ ਸਾਡੇ ਨੋਟ ਕਰ ਲੈਣਗੇ ਭਰਾ ਸਾਡੇ। ਦੋ ਕੁਆਟਰ ਮੈਚ ਹੋਣੇ ਆ, ਕਰਨੀ ਸਰ ਤੇ ਪਤਰੌੜਾ, ਅਯਾਲਕੀ ਤੇ ਖਿਆਲੀ ਵਾਲਾ, ਜੇਤੂ ਤੇ ਮੱਲੇਕਾਂ ਬਾਈ ਵਿੱਚ। ਇਹ ਸਾਡਾ ਬੱਬੀ ਵੀਰ ਹੈ, ਗੇਜਾ ਭਰਾ ਹੈ, ਉਹ ਜਾਣਕਾਰੀ ਵਿੱਚ ਵਾਧਾ ਕਰ ਰਹੇ ਹੈ। ਨਾਲ ਸਾਡੇ ਹਰਮਨ ਬਰਾੜ ਜੀ ਹੈ। ਆਓ ਸਾਹਮਣੇ ਗੁਰਦਾਸ ਹੈ ਮੇਰੇ ਮਿੱਤਰੋ, ਕਰਦਾ ਹੋਇਆ ਕਮਾਲ, ਪਰ ਨੰਬਰ ਰੇਡਰ ਦਾ ਹੈ। ਪੁਆਇੰਟ ਸਮੇਤ ਧਾਵੀ ਦਾ, ਨੰਬਰ ਰੇਡਰ ਦਾ।
ਆਓ ਸਾਹਮਣੇ ਪੁਆਇੰਟ ਧਾਵੀ ਦਾ। ਆਓ ਦੇਖਦੇ ਵੀ ਹਰਿਆਣੇ ਤੋਂ ਮਾਖਾ ਪਿੰਡ ਹੈ, ਭਰਾ ਕੇ ਵਿਸ਼ੇਸ਼ ਤੌਰ ਤੇ ਪਹੁੰਚਿਆ, ਵੱਡੀ ਜ਼ਿੰਮੇਵਾਰੀ। ਲਾਓ ਸਾਹਮਣੇ ਮੰਗ ਬਈ ਕਬੱਡੀ ਪਾਉਣ ਲਈ ਕ੍ਰਿਸ਼ਨ ਵਧਿਆ ਹੋਇਆ ਹੈ। ਉਹਦੇ ਪਾਸੇ ਮੈਂ ਦੇਖਿਆ ਵੀ ਸਾਰੀ ਮਿੱਤਰ ਮੰਡਲੀ, ਅੰਗਰੇਜ਼ ਗੇਜਾ ਭਰਾ ਕਹਿੰਦਾ ਵੀ ਸਾਰੇ ਯਾਰ ਚੱਲ ਕੇ ਆਏ ਐ। ਇਹਨਾਂ ਸਾਰਿਆਂ ਦੇ ਦਿਲੋਂ ਧੰਨਵਾਦ ਕਰਨਗੇ ਵੀ ਜਿਨ੍ਹਾਂ ਨਾਲ ਖੜੇ ਅਸੀਂ ਡਾਂਗ ਫੜ ਖੜੇ ਆ, ਪੱਕੇ ਅਸੂਲ, ਕਦੇ ਮਾੜੇ ਨੂੰ ਡਰਾਇਆ ਨਹੀਂ, ਸੁੱਖੀ ਲੋਪੋ ਯਾਰੀ ਸਦਾ ਸੱਚੇ ਦਿਲੋਂ ਲਾਈ, ਯਾਰੀ ਲਾ ਕੇ ਯਾਰਾਂ ਦੇ ਦਿਮਾਗ ਕਦੇ ਲਾਇਆ ਨਹੀਂ, ਵੀ ਯਾਰੀ ਲਾ ਕੇ ਯਾਰਾਂ ਤੇ ਦਿਮਾਗ ਕਦੇ ਲਾਇਆ ਨਹੀਂ। ਆਓ ਦੇਖ ਲੈ ਬੂਟਿਆ, ਇਹ ਕਾਲਾ ਭਦੌੜ ਪਿੰਡ ਵਾਲਾ, ਲਾਓ ਸਾਹਮਣੇ ਕਦੇ ਕਬੱਡੀ ਕਬੱਡੀ ਕਰਦਾ।
ਕਬੱਡੀ ਕਬੱਡੀ ਰਣਜੀਤ ਹੈ, ਬੀਰਵਾਲ ਦੀ ਧਰਤੀ ਦਾ, ਲੱਗਦਾ ਜ਼ੋਰ ਹੈ, ਫੜਿਆ ਲੱਕ ਹੈ, ਵੱਜੀ ਕੈਂਚੀ ਹੈ, ਹੰਦਿਆਂ ਦੇ ਕੋਲੇ ਉੱਡਦੀ ਧੂੜ, ਹੋ ਜਾਵੀ ਗੱਭਰੂਆ ਨੇੜੇ। ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਬਣ ਜਾਈਏ ਉਸਤਾਦ ਪ੍ਰੋਫੈਸਰ ਸਾਹਿਬ, ਬਣ ਜਾਈਏ ਉਸਤਾਦ, ਪਰ ਤਾਂ ਵੀ ਸਿੱਖਦੇ ਰਹੀਏ, ਨੀਵੇਂ ਰਹੀਏ, ਗਲ ਨਾ ਪਈਏ। ਆਓ ਸਾਹਮਣੇ ਕਬੱਡੀ ਪੈਂਦੀ ਹੈ। ਬੰਦਾ ਸਾਰੀ ਉਮਰ ਠੋਕਰਾਂ ਖਾਂਦਾ ਰਹਿੰਦਾ ਹੈ, ਜਿੰਨਾ ਸਿੱਖਦਾ ਰਵੇ ਉਨਾ ਹੀ ਚੰਗਾ ਰਹਿੰਦਾ ਹੈ, ਕਦੇ ਮਾਣ ਨਹੀਂ ਕਰੀਦਾ। ਆਓ ਸਾਹਮਣੇ ਰੇਡ ਪੈ ਗਈ ਮੇਰੇ ਮਿੱਤਰੋ। ਆਓ ਜਾਫੀ ਚਾਰ ਹੈ, ਇੱਕ ਵਾਰੀ ਚੈਨ ਟੁੱਟ ਗਈ ਹੈ, ਜੇ ਦੋ ਵਾਰੀ ਟੁੱਟ ਗਈ ਤੇ ਨੰਬਰ ਰੇਡਰ ਦਾ। ਆਓ ਸਾਹਮਣੇ ਸੇਵਕ ਵੀਰੂ ਵਾਲੇ ਪਿੰਡ ਦਾ ਨੰਬਰ ਲੈ ਗਿਆ, ਪੁਆਇੰਟ ਧਾਵੀ ਦਾ। ਆਹ ਕੁਲਵਿੰਦਰ ਆ ਗਿਆ, ਕਰਦੇ ਵੀ ਗੱਲ ਲੱਖਿਆ।
ਲਾਓ ਸਾਹਮਣੇ ਕਿਤੇ ਤਲਵਿੰਦਰ ਆ ਗਿਆ। ਜਿੱਦਾਂ ਗੱਲ ਪਹਿਲਾਂ ਕੀਤੀ ਮੰਗੇ ਵੀਰ ਨੇ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ। ਪ੍ਰੋਫੈਸਰ ਡਾਕਟਰ ਸਤਿੰਦਰ ਸਰਤਾਜ ਸਾਹਿਬ ਜਿਵੇਂ ਕਹਿੰਦੇ ਹੁੰਦੇ ਕਿ ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ, ਬਣ ਜਾਈਏ ਉਸਤਾਦ ਤੇ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਬਈਏ। ਆਓ ਸਾਹਮਣੇ ਕਬੱਡੀ ਫੇਰ ਕਿਤੇ ਕ੍ਰਿਸ਼ਨ ਭਾ ਰਿਹਾ ਅੱਜ ਅਯਾਲਕੀ ਦੀ ਧਰਤੀ ਮੇਲਾ ਭਰ ਜਵਣ ਤੇ। ਲਾਓ ਸਾਹਮਣੇ ਕਦੇ ਉਧਰਲੇ ਪਾਸੇ ਚੰਦ ਤੇ ਸਾਰੇ ਹੀ ਨਿਕਲ ਆਏ ਐ। ਅੱਜ ਖੇਡ ਕਬੱਡੀ ਦਾ ਆਓ ਕਿਤੇ ਗੁਲਾਬ ਦਾ ਫੁੱਲ ਪੂਰੀ ਦੁਨੀਆ 'ਚ ਮਹਿਕ ਜਿਹੜੀ ਖਿਲਾਰ ਗਿਆ, ਪਰ ਕ੍ਰਿਸ਼ਨ ਨੇ ਪੁਆਇੰਟ ਦੇ ਵਾਅਦੇ ਕਰਦੇ। ਆ ਬਈ ਸੋਹਣਿਆ ਯਾਰਾ ਪਾ ਕਬੱਡੀ। ਇਹ ਤਲਵਿੰਦਰ ਹੈ ਕਹਿੰਦੇ ਭਦੌੜ ਪਿੰਡ ਵਾਲਾ, ਸਾਂਭਿਆ ਸਰੀਰ ਰਹਿ ਕੇ ਨਸ਼ਿਆਂ ਤੋਂ ਦੂਰ ਬਈ, ਕਿ ਦੁੱਧ ਮੱਖਣਾ ਦਾ ਰਹਿੰਦਾ ਸਦਾ ਨੈਣਾਂ 'ਚ ਸਰੂਰ ਬਈ, ਮੱਲ ਮਾਰਦਿਆਂ ਸਦਾ ਸੀ ਵੱਡੀ, ਕਿ ਦੋ ਸ਼ੌਕ ਮਿੱਤਰਾਂ ਦੇ ਪਾਉਣਾ ਭੰਗੜਾ ਤੇ ਖੇਡਣੀ ਕਬੱਡੀ। ਆਓ ਕਦੇ ਕਬੱਡੀ ਜਿੰਦਾਬਾਦ ਹੈ। ਇਧਰ ਤਲਵਿੰਦਰ ਫੜਿਆ ਗਿਆ।
ਮੈਚ ਸਮਾਪਤ।
ਵੀਰੂ ਵਾਲੇ ਗੁੜ ਦੀ ਟੀਮ ਜਿਹੜੀ ਇਸ ਮੁਕਾਬਲੇ 'ਚੋਂ ਵਿਨ ਕਰ ਗਈ ਹੈ, ਬਾਈ ਦੇ ਵਿੱਚ ਹੈ, ਸੈਮੀ 'ਚ ਪਹੁੰਚ ਗਏ ਵੀਰੂ ਵਾਲਾ ਤੇ ਮੱਲੇਕਾ। ਸਾਡੇ।